ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਇਹ ਮੁਹਿੰਮ ਹੈ, ਬੜੀ ਜ਼ੋਰਦਾਰ ਤਰੀਕੇ ਨਾਲ ਚਲਾਈ ਜਾ ਰਹੀ ਹੈ। ਬੜਾ
ਨਾਲ ਅਸੀਂ ਇਹ ਨਹੀਂ ਕਹਿੰਦੇ ਵੀ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਗਿਆ, ਪਰ ਹਾਂ, ਨਸ਼ਾ ਤਸਕਰ ਨੇ ਜਿਹੜੇ ਉਹ ਡਰ ਚੁੱਕੇ ਨੇ। ਪੰਜਾਬ ਦੇ ਵਿੱਚੋਂ ਨਸ਼ਾ ਬਹੁਤ ਜ਼ਿਆਦਾ ਘਟ ਗਿਆ ਤੇ
ਕਿ ਇਸ ਬਿਮਾਰੀ ਨੂੰ ਜੜੋਂ ਪੁੱਟਣਾ ਹੈ, ਇਸ ਕੋਹੜ ਨੂੰ ਵੱਢਣਾ ਹੈ, ਉਹਦੇ ਲਈ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ।
ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਹੈ। ਅੱਜ ਉਸ ਮੁਹਿੰਮ ਦੇ ਤਹਿਤ ਹੀ ਮਾਨਸਾ ਦੇ ਵਿੱਚ ਸਤਿਕਾਰਯੋਗ MLA doctor Vijay Singla ਹੋਰਾਂ ਦੀ ਅਗਵਾਈ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਰਹੇ ਨੇ।
ਪਿੰਡਾਂ 'ਚ ਮਤੇ ਪਾਏ ਗਏ ਨੇ ਕਿ ਕਿਸੇ ਵੀ ਨਸ਼ਾ ਤਸਕਰ ਦੀ ਅਸੀਂ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਪਿੰਡ 'ਚ ਉਹਨਾਂ ਦਾ ਭਾਂਡਾ ਸੇਕਾਂਗੇ ਔਰ ਇਹਦੇ ਤਹਿਤ ਬਹੁਤ ਵੱਡਾ ਅਸਰ ਪਿਆ ਹੈ।
ਪਿਛਲੇ ਦਿਨੀਂ 40 ਕਿਲੋ ਦੀ ਵੱਡੀ ਖੇਪ ਬਠਿੰਡੇ ਦੇ ਵਿੱਚੋਂ ਬਰਾਮਦ ਕੀਤੀ ਗਈ। ਪਤਾ ਨਹੀਂ ਉਹਨੇ ਕਿੰਨੇ ਘਰਾਂ 'ਚ ਜਾਣਾ ਸੀ।
ਨਸ਼ਾ ਜਿਹੜਾ ਵਿਕਣਾ ਉਹ ਘੱਟ ਹੋ ਗਿਆ ਔਰ ਇਹ ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਵੈਸੇ ਤਾਂ ਜਿਸ ਦਿਨ ਤੋਂ ਪੰਜਾਬ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਅਸੀਂ ਤਹੱਈਆ ਕੀਤਾ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ, ਕਿ ਇਸ ਬਿਮਾਰੀ ਨੂੰ ਜੜੋਂ ਪੁੱਟਣਾ ਹੈ, ਇਸ ਕੋਹੜ ਨੂੰ ਵੱਢਣਾ ਹੈ, ਉਹਦੇ ਲਈ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਔਰ ਪਿਛਲੇ ਕੁਝ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਇਹ ਮੁਹਿੰਮ ਹੈ, ਬੜੀ ਜ਼ੋਰਦਾਰ ਤਰੀਕੇ ਨਾਲ ਚਲਾਈ ਜਾ ਰਹੀ ਹੈ। ਬੜਾ ਭਰਵਾਂ ਹੁੰਗਾਰਾ ਸਾਰੀਆਂ ਹੀ ਧਿਰਾਂ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ, ਸਮਾਜਿਕ ਔਰ ਜਿਹੜੇ ਧਾਰਮਿਕ ਸੰਸਥਾਵਾਂ ਹੈ ਉਹਨਾਂ ਵੱਲੋਂ, ਪੰਚਾਇਤਾਂ ਵੱਲੋਂ ਆ ਰਿਹਾ ਹੈ। ਪਿੰਡਾਂ 'ਚ ਮਤੇ ਪਾਏ ਗਏ ਨੇ ਕਿ ਕਿਸੇ ਵੀ ਨਸ਼ਾ ਤਸਕਰ ਦੀ ਅਸੀਂ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਪਿੰਡ 'ਚ ਉਹਨਾਂ ਦਾ ਭਾਂਡਾ ਸੇਕਾਂਗੇ ਔਰ ਇਹਦੇ ਤਹਿਤ ਬਹੁਤ ਵੱਡਾ ਅਸਰ ਪਿਆ ਹੈ। ਜਿੱਥੇ ਪਹਿਲਾਂ ਪੁਲਿਸ ਕਿਸੇ ਕੰਪਲੇਂਟ ਤੇ ਜਾਂਦੀ ਨਹੀਂ ਸੀ, ਹੁਣ ਸਿਰਫ ਇੱਕ ਮੈਸੇਜ ਕਰੋ ਕਿ ਕਿਤੇ ਵੀ ਕੋਈ ਗਲਤ ਕੰਮ ਹੋ ਰਿਹਾ, ਕੋਈ ਨਸ਼ਾ ਵਿਕ ਰਿਹਾ, ਤਾਂ ਇਮੀਡੀਏਟਲੀ ਐਕਸ਼ਨ ਹੁੰਦਾ ਹੈ। ਔਰ ਉਹਦਾ ਅਸਰ ਇਹ ਹੋਇਆ ਹੈ ਕਿ ਅੱਜ ਸਾਡੇ ਮਾਨਸਾ ਜ਼ਿਲ੍ਹੇ ਦੀ ਜਿਹੜੀ ਇੱਕ ਸਟੱਡੀ ਹੈ, ਉਹਦੇ ਨਾਲ 50% ਤੋਂ ਜ਼ਿਆਦਾ ਜਿਹੜਾ ਨਸ਼ਾ ਜਿਹੜਾ ਵਿਕਣਾ ਉਹ ਘੱਟ ਹੋ ਗਿਆ ਔਰ ਇਹ ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਪੂਰਨ ਤੌਰ ਤੇ ਨਸ਼ਾ ਮੁਕਤ ਬਣਾਵਾਂਗੇ ਔਰ ਜਿਹੜਾ ਹੈ ਆਪਣਾ ਪੰਜਾਬ ਹੈ, ਉਹਨੂੰ ਵੀ ਅਸੀਂ ਨਸ਼ਾ ਮੁਕਤ ਬਣਾਵਾਂਗੇ। ਉਹ 'ਚ ਸਾਰੀਆਂ ਧਿਰਾਂ ਦਾ ਸਹਿਯੋਗ ਚਾਹੀਦਾ, ਤੁਹਾਡਾ ਵੀ ਸਾਥ ਚਾਹੀਦਾ, ਪ੍ਰੈਸ ਦਾ ਵੀ ਸਾਥ ਚਾਹੀਦਾ ਔਰ ਲੋਕਾਂ ਦਾ ਸਾਥ ਚਾਹੀਦਾ। ਔਰ ਪੰਜਾਬ ਸਰਕਾਰ ਜਿਹੜੇ ਇਸ ਘਿਨਾਉਣੀ ਹਰਕਤ 'ਚ ਲਿਪਤ ਨੇ, ਜਿਹੜੇ ਕੁਝ ਚੰਦ ਰੁਪਈਆਂ ਖਾਤਰ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਉਂਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਹਾਂ, ਜਿਹੜੇ ਸਾਡੇ ਬੱਚੇ ਉਸ ਬਿਮਾਰੀ ਦਾ ਸ਼ਿਕਾਰ ਨੇ, ਉਹਨਾਂ ਦਾ ਇਲਾਜ ਕਰਾਉਣਾ ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾ ਕੇ, ਉਹਨਾਂ ਦਾ ਨਸ਼ਾ ਛੁਡਾ ਕੇ, ਰੀਹੈਬਿਲਿਟੇਟ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਂਦਾ ਜਾਵੇਗਾ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਵੱਲੋਂ ਇੱਕ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਹੈ। ਅੱਜ ਉਸ ਮੁਹਿੰਮ ਦੇ ਤਹਿਤ ਹੀ ਮਾਨਸਾ ਦੇ ਵਿੱਚ ਸਤਿਕਾਰਯੋਗ MLA doctor Vijay Singla ਹੋਰਾਂ ਦੀ ਅਗਵਾਈ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਰਹੇ ਨੇ। ਤੁਸੀਂ ਦੇਖਦੇ ਹੋ ਇਸ ਮੁਹਿੰਮ ਦਾ ਅਸਰ। ਪਿਛਲੇ ਦਿਨੀ 40 ਕਿਲੋ ਦੀ ਵੱਡੀ ਖੇਪ ਬਠਿੰਡੇ ਦੇ ਵਿੱਚੋਂ ਬਰਾਮਦ ਕੀਤੀ ਗਈ। ਪਤਾ ਨਹੀਂ ਉਹਨੇ ਕਿੰਨੇ ਘਰਾਂ 'ਚ ਜਾਣਾ ਸੀ ਜਾਂ ਕਿੰਨੇ ਪਰਿਵਾਰਾਂ ਦੇ ਸੱਥਰ ਵਿਛਾਉਣੇ ਸੀਗੇ। ਉਸ ਤੋਂ ਬਾਅਦ ਅੱਧਾ ਅੱਧਾ ਕਿਲੋ ਦੀਆਂ ਤਾਂ ਆਮ ਹੀ ਗੱਲਾਂ ਹੋ ਗਈਆਂ, ਖੇਪਾਂ ਫੜੀਆਂ ਜਾ ਰਹੀਆਂ। ਇਸ ਮੁਹਿੰਮ ਦੇ ਨਾਲ ਅਸੀਂ ਇਹ ਨਹੀਂ ਕਹਿੰਦੇ ਵੀ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਗਿਆ, ਪਰ ਹਾਂ, ਨਸ਼ਾ ਤਸਕਰ ਨੇ ਜਿਹੜੇ ਉਹ ਡਰ ਚੁੱਕੇ ਨੇ। ਪੰਜਾਬ ਦੇ ਵਿੱਚੋਂ ਨਸ਼ਾ ਬਹੁਤ ਜ਼ਿਆਦਾ ਘਟ ਗਿਆ ਤੇ ਜਦੋਂ ਇਹ ਮੁਹਿੰਮ ਲਗਾਤਾਰ ਐਸੇ ਤਰ੍ਹਾਂ ਹੀ ਚੱਲਦੀ ਰਹੇਗੀ, ਆਉਣ ਵਾਲੇ ਸਮੇਂ ਦੇ ਵਿੱਚ ਉਹੀ ਰੰਗਲਾ ਪੰਜਾਬ ਬਣੂਗਾ। ਤੇ ਸਾਡੇ ਨੌਜਵਾਨ ਹੈ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਲਗਭਗ 60,000 ਦੇ ਕਰੀਬ ਨੌਕਰੀਆਂ ਦਿੱਤੀਆਂ, ਉਹ ਹੱਥਾਂ ਵਿੱਚ ਟਿਫਨ ਫੜਾਉਣ ਦਾ ਵਾਅਦਾ ਤੇ ਨੌਜਵਾਨਾਂ ਨੂੰ ਮਾੜੀਆਂ ਲਾਹਨਤਾਂ ਤੋਂ ਬਚਾਉਣ ਦਾ ਵਾਅਦਾ ਹੈ। ਪੰਜਾਬ ਸਰਕਾਰ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਤੇ ਅੱਜ ਸ਼ਹਿਰ ਦੇ ਵਿੱਚ ਬੜਾ ਭਰਵਾਂ ਹੁੰਗਾਰਾ ਮਿਲਿਆ।